ਸਾਰੇ ਸੁਣਦੇ ਆ ਬੇਟੇ। ਮਜਨੂੰ ਨੂੰ ਲੋਕੀ ਕਹਿਣ ਲੱਗੇ, ਤੇਰੀ ਲੈਲਾ ਰੰਗ ਦੀ ਕਾਲੀ। ਮਜਨੂੰ ਸੁਣ ਕੇ ਲੈ ਗਿਆ।
ਜੈ ਗੁਰਦੇਵ, ਧੰਨ ਗੁਰਦੇਵ। ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਗੁੱਗਾ ਜਾਹਰ ਪੀਰ ਜੀ ਦੇ ਸਲਾਨਾ ਜੋੜ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਪਿੰਡ ਚਹੇੜੂ ਦਰਬਾਰ ਪੰਜ ਪੀਰ ਸ਼ਿਖੰਡੀ ਗੁੱਗਾ ਜਾਹਰ ਪੀਰ ਜੀ ਦੇ ਸਮੂਹ ਨਾਮ ਲੇਵਾ ਮੰਡਲ ਵੱਲੋਂ ਪਿੰਡ 'ਚ ਕੁੱਕੜ ਪਿੰਡ ਦੇ ਜੋ ਪ੍ਰਬੰਧਕ ਕਮੇਟੀ ਨੇ, ਉਹਨਾਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਦੁਬਾਰਾ ਫੇਰ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ।